ਹਾਂਜੀ।
ਨਚ ਦੁਰਲਭੰ ਸੁਤ ਮਿੱਤਰ ਭ੍ਰਾਤ ਬਾਂਧਵ
ਨਾ ਦੁਰਲੱਭ ਨੇ ਪੁੱਤਰ, ਪੁੱਤਰਾਂ ਨੂੰ ਲੋਕ ਫਿਰਦੇ ਨੇ ਤੁਰੇ ਵੱਟ ਵੱਟ, ਇਹ ਕੋਈ ਦੁਰਲੱਭ ਚੀਜ਼ ਨਹੀਂ ਹੈ।
ਭ੍ਰਾਂਤ ਬਾਂਧਵ। ਨਚ ਦੁਰਲਭੰ ਸੁਤ
ਪੁੱਤਰ ਹੋਵੇ ਨਾ ਜੇ ਹੋਣਾ ਹੋ ਜੂ, ਨਹੀਂ ਨਾ ਸਹੀ। ਇਹ ਕੀ ਦੁਰਲੱਭ ਹੈ ਇਹਦੇ ਚ? ਕਈਆਂ ਨੂੰ ਪਿਓ ਨੂੰ ਪੁੱਤੇ ਮਾਰ ਦਿੰਦੇ ਨੇ, ਪਿੱਛੋਂ ਕਹਿੰਦੇ ਨੇ ਵੀ ਤੁਹਾਡੇ ਵਰਗੇ ਨਾ ਜੰਮਦੇ ਹੋ ਚੰਗੇ ਸੀ। ਇਹ ਤਾਂ ਬਹੁਤ ਘਟੀਆ ਲੋਕਾਂ ਦੀਆਂ ਸੋਚਾਂ ਨੇ, ਇਹ ਕੋਈ ਦੁਰਲੱਭ ਨਹੀਂ ਹੈ।
ਨਚ ਦੁਰਲਭੰ ਸੁਤ ਮਿੱਤਰ ਭ੍ਰਾਤ ਬਾਂਧਵ।
ਨਾ ਸੁੱਤ ਨਾ ਮਿੱਤਰ, ਕੋਈ ਦੁਰਲੱਭ ਕੁਛ ਵੀ ਨਹੀਂ ਇਹਦੇ ਵਿੱਚ ਹੈਗਾ। ਸਾਰਿਆਂ ਦੇ ਮਿੱਤਰ ਨੇ, ਜਾਨਵਰਾਂ ਦੇ ਵੀ ਮਿੱਤਰ ਨੇ, ਜਾਨਵਰਾਂ ਦੇ ਵੀ ਪੁੱਤ ਨੇ। ਕਿਹੜੀ ਜੂਨ ਹੈ ਜਿਹਦੇ 'ਚ ਪੁੱਤਰ ਨਹੀਂ ਹੈ? ਕਿਹੜੀ ਜੂਨ ਹੈ ਜਿਹਦੇ 'ਚ ਮਿੱਤਰ ਨਹੀਂ ਹੈ? ਇਹ ਆਦਮੀ ਦੇ ਨੇ ਤਾਂ ਜਾਨਵਰਾਂ 'ਚ ਵੀ ਹੈਗੇ ਨੇ। ਕੀ ਦੁਰਲੱਭ ਹੈ ਤੁਹਾਡੇ ਕੋਲ? ਜਾਨਵਰਾਂ ਦੇ ਵਿੱਚ ਵੀ ਹੈਗੇ। ਇਹ ਕੋਈ ਦੁਰਲੱਭ ਚੀਜ਼ ਨਹੀਂ ਹੈ। ਮਨੁੱਖਾ ਜਨਮ 'ਚ ਕੀ ਦੁਰਲੱਭ ਹੈ, ਸਵਾਲ ਇਹ ਹੈ। ਜਿਹੜਾ ਜਾਨਵਰਾਂ 'ਚ ਵੀ ਚੀਜ਼ਾਂ ਸਾਡੇ ਕੋਲ ਮਿਲਦੀਆਂ ਆਈਆਂ ਨੇ, ਉਹਨੂੰ ਦੁਰਲੱਭ ਤੁਸੀਂ ਕਿਵੇਂ ਕਹਿ ਦੋਗੇ? ਮਨੁੱਖਾ ਦੇਹੀ ਦੁਰਲੱਭ ਜ਼ਰੂਰ ਹੈ। ਇਹਦੇ ਵਾਸਤੇ ਮਨੁੱਖਾ ਦੇਹੀ ਜੇ ਦੁਰਲੱਭ ਹੈ, ਇਹਦੇ ਵਾਸਤੇ ਹੁਣ ਦੁਰਲੱਭ ਕੋਈ ਉਹ ਚੀਜ਼ ਹੈ ਜਿਹੜੀਆਂ ਪਿਛਲੀਆਂ ਜੂਨਾਂ ਦੁਰਲੱਭ ਨਹੀਂ ਸੀ ਪ੍ਰਾਪਤ ਹੋ ਸਕਦੀ। ਜੋ ਪਿਛਲੀਆਂ ਜੂਨਾਂ 'ਚ ਵੀ ਸਾਨੂੰ ਪ੍ਰਾਪਤ ਹੋ ਸਕਦੀਆਂ ਸੀ, ਇਹ ਚੀਜ਼ਾਂ ਹੋਈਆਂ ਨੇ, ਉਹਨੂੰ ਇਸ ਜਨਮ 'ਚ ਵੀ ਜੇ ਅਸੀਂ ਦੁਰਲੱਭ ਮੰਨਦੇ ਹਾਂ ਤਾਂ ਸਾਨੂੰ ਮਨੁੱਖਾ ਜਨਮ ਦੀ ਕੀਮਤ ਦਾ ਹੀ ਪਤਾ ਨਹੀਂ ਹੈ ਅਸਲ ਦੇ ਵਿੱਚ। ਜੇ ਮਨੁੱਖਾ ਜਨਮ ਹੀ ਦੁਰਲੱਭ ਹੈ ਤਾਂ ਇਹਦੇ ਵਿੱਚ ਦੁਰਲੱਭ ਚੀਜ਼ ਵੀ ਕੋਈ ਹੋਰ ਹੈ ਜਿਹੜੀ ਕਿ ਦੂਜਿਆਂ ਜੂਨਾਂ 'ਚ ਨਹੀਂ ਮਿਲ ਸਕਦੀ, ਉਹਦਾ ਗਿਆਨ ਨਹੀਂ ਹੈ। ਹਾਂਜੀ।
ਨਚ ਦੁਰਲਭੰ ਬਨਤਾ ਬਿਲਾਸਹ
ਨਾ ਬਨਤਾ ਬਨਾਸਾ ਦੁਰਲੱਭ ਹੈ, ਜਾਨਵਰਾਂ 'ਚ ਵੀ ਇਹੀ ਗੱਲ ਹੈ।
ਬਨਤਾ ਬਿਲਾਸਹ।
ਉਹ ਜਾਨਵਰਾਂ ਦੇ ਵਿੱਚ ਬਨਤਾ ਜਿਹੜੀ ਔਰਤ ਦਾ ਬਿਲਾਸ ਹੈ, ਉਹ ਤਾਂ ਜਾਨਵਰਾਂ 'ਚ ਵੀ ਹੈਗਾ। ਜਾਨਵਰਾਂ 'ਚ ਲੜਾਈ ਘੱਟ, ਆਦਮੀ ਦੀ ਲੜਾਈ ਜ਼ਿਆਦਾ। ਜਾਨਵਰਾਂ ਦੀ ਲੜਾਈ ਉਹ ਨਹੀਂ ਹੈ ਇੰਨੀ ਜਿੰਨੀ ਆਦਮੀ ਦੇ ਵਿੱਚ ਲੜਾਈ ਹੈ। ਝਗੜੇ ਹੁੰਦੇ ਨੇ, ਤਲਾਕ ਹੁੰਦੇ ਨੇ, ਉੱਥੇ ਹੀ ਨਹੀਂ ਇਹ ਗੱਲ। ਉੱਥੇ ਜ਼ਿਆਦਾ ਹੈ ਬਿਲਾਸਤਾ ਔਰ ਵਧੀਆ ਬਿਲਾਸਤਾ ਉੱਥੇ। ਇਹ ਕਾਹਦੀ ਦੁਰਲੱਭਤਾ? ਹਾਂ,
ਨਚ ਦੁਰਲਭੰ ਵਿਦਿਆ ਪ੍ਰਵੀਣੰ।
ਨਾ ਵਿਦਿਆ 'ਚ ਜ਼ਿਆਦਾ ਪ੍ਰਵੀਨ ਹੋਣਾ ਕੋਈ ਦੁਰਲੱਭ ਚੀਜ਼ ਹੈ। ਕੋਈ ਸ਼ਸਤਰ ਵਿਦਿਆ ਜਿਵੇਂ ਕੋਈ ਅੱਡ ਅੱਡ ਵਿਦਿਆ ਹੈਗੀ ਹੈ ਕਈ ਕਿਸਮ ਦੀ, ਇਹ ਪ੍ਰਵੀਨ ਹੋਣਾ ਕੋਈ ਦੁਰਲੱਭ ਨਹੀਂ ਹੈ ਇਹ ਚੀਜ਼। ਕਿਉਂਕਿ ਜਿਹਦੇ ਨਾਲ ਦੁਰਲੱਭ ਚੀਜ਼ ਦੀ ਪ੍ਰਾਪਤੀ ਨਹੀਂ ਹੁੰਦੀ, ਜਿਹੜੀ ਦੁਰਲੱਭ ਚੀਜ਼ ਹੈ ਇੱਕੋ ਹੀ ਚੀਜ਼ ਦੁਰਲੱਭ ਹੈ, ਬਹੁਤੀਆਂ ਚੀਜ਼ਾਂ ਦੁਰਲੱਭ ਨਹੀਂ ਹੁੰਦੀਆਂ। ਦੁਰਲੱਭ ਚੀਜ਼ ਇੱਕ ਹੋਊਗੀ ਜਿਹੜੀ ਮੁਸ਼ਕਲ ਨਾਲ ਮਿਲਦੀ ਹੈ। ਹਰ ਚੀਜ਼ ਦੁਰਲੱਭ ਕਿਵੇਂ ਹੋ ਜੂ?
ਨਚ ਦੁਰਲਭੰ ਚਤੁਰ ਚੰਚਲਹ।
ਨਾ ਚਤਰ ਚੰਚਲ ਬਥੇਰੇ ਤੁਰੇ ਫਿਰਦੇ ਨੇ, ਇੱਕ ਹੈ। ਚਤੁਰ ਚੰਚਲ ਦਾ ਤਾਂ ਦੁਨੀਆ ਭਰੀ ਪਈ ਹੈ। ਐਵੇਂ ਜਿਹੜੇ ਉਹ ਗੁਣਵਾਨ ਨੇ, ਗੁਣਾਂ ਨਾਲ ਦੁਨੀਆ ਭਰੀ ਫਿਰਦੀ ਹੈ। ਕਿਸੇ ਕੋਈ ਗੁਣ ਹੈ, ਕਿਸੇ ਕੋਈ ਹੈ, ਕਿਸੇ ਕੋਈ। ਹੁਣ ਕਿਹੜਾ ਕਿਹੜਾ ਗੁਣ ਦੁਰਲੱਭ ਹੈ?